ਮਨੀਆਕ ਗਾਣੇ ਦੇ ਵਿੱਚ ਵੀਡੀਓ 'ਚ ਘੋੜਾ ਇਸਤੇਮਾਲ ਕਰਨ ਤੇ ਭੂਸ਼ਣ ਕੁਮਾਰ ਨੂੰ ਨੋਟਿਸ ਜਾਰੀ ਹੋਇਆ ਹੈ। Animal Welfare Board of India ਨੇ ਟੀ ਸੀਰੀਜ਼ ਕੰਪਨੀ ਦੇ ਮਾਲਕ ਨੂੰ ਨੋਟਿਸ ਜਾਰੀ ਕੀਤਾ ਹੈ। ਤੇ Animal Welfare Board of India ਨੇ ਟੀ ਸੀਰੀਜ਼ ਕੰਪਨੀ ਦੇ ਮਾਲਕ ਨੂੰ ਇਹ ਨੋਟਿਸ ਜਾਰੀ ਕਰ ਦਿੱਤਾ ਹੈ। ਗਾਇਕ Honey Singh ਦੇ ਮਨੀਆਕ ਗਾਣੇ ਦੇ ਵਿੱਚ ਘੋੜੇ ਦੀ ਵਰਤੋਂ ਕੀਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਸਵਾਲ ਇਸ ਨੂੰ ਲੈ ਕੇ ਚੁੱਕੇ ਗਏ। ਮਨੀਆਕ ਗਾਣੇ ਦੀ ਵੀਡੀਓ 'ਚ ਘੋੜਾ ਇਸਤੇਮਾਲ ਕਰਨ ਤੇ ਭੂਸ਼ਣ ਕੁਮਾਰ ਨੂੰ ਨੋਟਿਸ ਜਾਰੀ ਹੋਇਆ ਹੈ। Animal Welfare Board of India ਨੇ ਟੀ ਸੀਰੀਜ਼ ਕੰਪਨੀ ਦੇ ਮਾਲਕ ਨੂੰ ਨੋਟਿਸ ਜਾਰੀ ਕਰਕੇ ਇਸ ਬਾਬਤ ਜਵਾਬ ਮੰਗਿਆ ਹੈ। Honey Singh ਦਾ ਗਾਣਾ ਜਿਸ ਦੇ ਵਿੱਚ ਨੋਟਿਸ ਜਿਹੜਾ ਹੈ ਉਹ ਜਾਰੀ ਹੋਇਆ ਹੈ। ਪੰਡਿਤ ਰਾਓ ਧਨੇਰਵਰ ਨੇ ਟੀ ਸੀਰੀਜ਼ ਦੇ ਮਾਲਕ ਤੇ ਗਾਇਕ Honey Singh ਦੇ ਖਿਲਾਫ FIR ਦਰਜ ਕਰਨ ਦੀ ਮੰਗ ਕੀਤੀ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਦਲਜੀਤ ਜੁੜੇ ਨੇ। ਤਾਂ ਦਲਜੀਤ, ਆਖਰ ਇਹ ਮਾਮਲਾ ਕੀ ਹੈ ਤੇ ਕੀ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ?
ਦੇਖੋ, ਪੰਡਿਤ ਧਨੇਸ਼ਵਰ ਰਾਓ ਪਹਿਲਾਂ ਵੀ ਕਈ ਜਿਹੜੇ ਗਾਇਕ ਹੈ ਗਲਤ ਸ਼ਬਦਾਵਲੀ ਵਾਲੇ ਗਾਣੇ ਗਾਉਂਦੇ, ਉਹਨਾਂ ਨੂੰ ਨੋਟਿਸ ਭੇਜ ਚੁੱਕੇ ਨੇ। ਹੁਣ ਭਿਆਨਕ ਗਾਣੇ ਵਿੱਚ ਘੋੜਾ ਵਰਤਣ ਨੂੰ ਲੈ ਕੇ ਜਿਹੜਾ ਹੈਗਾ ਨਵੰਦਰ ਨੇ ਜਿਹੜਾ ਹੈਗਾ ਨੋਟਿਸ ਭੇਜਿਆ ਹੈਗਾ। ਇੱਕ ਕੰਪਲੇਂਟ ਪਾਈ ਸੀਗੀ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਗਾਣੇ ਦੇ ਵਿੱਚ ਘੋੜਾ ਵਰਤਿਆ ਗਿਆ ਹੈਗਾ, ਇਹ ਗਲਤ ਤਰੀਕੇ ਨਾਲ ਵਰਤਿਆ ਗਿਆ ਹੈਗਾ, ਜਿਹਨੂੰ ਦੇਖਦੇ ਹੋਏ ਹੁਣ TCB ਦੇ ਮਾਲਕ ਭੂਸ਼ਣ ਕੁਮਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈਗਾ।
ਜੀ ਹੂੰ
ਤੇ ਇਹਦੇ ਨਾਲ ਨਾਲ ਸ਼ਿਕਾਇਤਕਰਤਾ ਪੰਡਿਤ ਰਾਓ ਧਨੇਸ਼ਵਰ ਨੇ TCB ਦੇ ਮਾਲਕ ਭੂਸ਼ਣ ਕੁਮਾਰ ਅਤੇ ਗਾਇਕ, ਜੋ ਕਿ ਇਸ ਗਾਣੇ ਦਾ ਗਾਇਕ ਹੈਗਾ Honey Singh, ਉਹਦੇ ਖਿਲਾਫ FIR ਦਰਜ ਕਰਨ ਦੀ ਜਿਹੜੀ ਮੰਗ ਵੀ ਕੀਤੀ ਹੈਗੀ।
ਹੂੰ ਹੂੰ
ਇਹ ਦੱਸਦੀ ਇਹਨੂੰ ਲੈ ਕੇ ਇਹ ਵੀ ਕਿਹਾ ਗਿਆ TCB ਦੇ ਮਾਲਕ ਭਾਰਤ ਭੂਸ਼ਣ ਨੇ ਜਿਹੜਾ ਇਹਦਾ ਨੂੰ ਲੈ ਕੇ ਗਾਣੇ ਨੂੰ ਲੈ ਕੇ ਜਿਹੜਾ ਸਰਟੀਫਿਕੇਟ ਪ੍ਰਾਪਤ ਕੀਤਾ ਸੀਗਾ, ਉਹਦੇ ਵਿੱਚ ਵੀ ਜਿਹੜੇ ਹੈਗੇ ਗਲਤ ਤੱਥ ਜਿਹੜੇ ਹੈਗੇ ਦੱਸੇ ਗਏ ਸੀਗੇ, ਗਲਤ ਤੱਥਾਂ ਦੇ ਆਧਾਰ ਦੇ ਉੱਪਰ ਜਿਹੜਾ ਹੈਗਾ ਸਰਟੀਫਿਕੇਟ ਲਿਆ ਗਿਆ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੁਣ ਧਨੇਸ਼ਵਰ ਰਾਓ ਨੂੰ ਜਿਹੜਾ ਹੈਗਾ ਪੂਰੇ ਮਾਮਲੇ ਨੂੰ ਲੈ ਕੇ ਇੱਕ FIR ਦਰਜ ਕਰਨ ਦੀ ਮੰਗ ਕੀਤੀ ਹੈ ਤੇ ਨਾਲ ਨਾਲ ਜਿਹੜੇ ਹਨੀ ਗਾਇਕ ਹੈਗੇ ਉਹਨਾਂ ਦੇ ਉੱਪਰ ਵੀ FIR ਦਰਜ ਕਰਨ ਦੀ ਮੰਗ ਕੀਤੀ ਗਈ ਹੈ।
ਜੀ ਜੀ ਦਲਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਨੋਟਿਸ ਜਾਰੀ ਕਰਕੇ ਇਸ ਬਾਰੇ ਜਵਾਬ ਜਿਹੜਾ ਹੈ ਉਹ ਮੰਗਿਆ ਗਿਆ ਹੈ। Animal Welfare Board of India ਨੇ ਟੀ ਸੀਰੀਜ਼ ਕੰਪਨੀ ਦੇ ਮਾਲਕ ਨੂੰ ਵੀ ਨੋਟਿਸ ਭੇਜਿਆ ਹੈ।